Canada study visa success rate ਨੂੰ ਲੈ ਕੇ ਕਾਫੀ ਡਾਊਟਸ ਆ ਐਂਡ ਬਹੁਤ ਸਾਰੇ ਬੱਚਿਆਂ ਦੇ ਅੰਦਰ ਇਹ ਡਰ ਪੈਦਾ ਹੋ ਚੁੱਕਿਆ ਕਿ ਵੀਜ਼ਾਸ ਆ ਰਹੇ ਆ ਜਾਂ ਨਹੀਂ ਆ ਰਹੇ, ਕਿਹੜਾ ਪੋਰਟਲ ਯੂਜ਼ ਕਰਨਾ, GCKey portal, APR portal, ਇਹ ਹੁੰਦੇ ਕੀ ਨੇ, ਕੀ ਇਹਨਾਂ ਬਾਰੇ ਇਨਫੋਰਮੇਸ਼ਨ ਸਾਡੇ ਕੋਲ ਹੈਗੀ ਹੈ, ਨਹੀਂ ਹੈਗੀ। ਤਾਂ ਮੈਂ ਤੁਹਾਨੂੰ ਸਿੰਪਲੀ ਦੱਸ ਦਿੰਦਾ ਵਾਂ ਕਿ GCKey portal basically ਉਦੋਂ ਕ੍ਰੀਏਟ ਹੁੰਦਾ ਜਦੋਂ ਏਜੰਟ ਜਾਂ ਕੰਸਲਟੈਂਟ ਆਪਦੀ ਇਨਫੋਰਮੇਸ਼ਨ ਉਹਦੇ ਵਿੱਚ ਨਹੀਂ ਐਡ ਕਰਦਾ। GCKey ਜਿਹੜਾ ਅਕਾਊਂਟ ਬਣਾਇਆ ਜਾਂਦਾ ਵਾ, ਤਾਂ ਉਹ ਬੱਚੇ ਵੱਲੋਂ ਹੀ ਬਣਾਇਆ ਜਾਂਦਾ, ਜਿਹਦੇ ਵਿੱਚ ਬੱਚਾ ਆਪਦੇ ਆਪ ਨੂੰ ਰਿਪਰੈਜ਼ੈਂਟ ਕਰਦਾ ਵਾ। ਤੇ ਜੇ APR portal ਦੀ ਗੱਲ ਕਰੀਏ, ਤਾਂ APR portal ਦੇ ਵਿੱਚ ਉਹਨਾਂ ਨੂੰ RCIC, ਇੱਕ ਡੈਜ਼ਿਗਨੇਟਿਡ ਲਾਇਰ ਦੀ ਗੱਲ ਕਰ ਲਈਏ ਤਾਂ ਉਹਨਾਂ ਵੱਲੋਂ ਰਿਪਰੈਜ਼ੈਂਟ ਕੀਤਾ ਜਾਂਦਾ, ਜਿਹਦੇ ਵਿੱਚ ਰਿਪਰੈਜ਼ੈਂਟੇਸ਼ਨ ਫਾਰਮ ਵੀ ਲੱਗਦਾ ਵਾ। ਤਾਂ ਉੱਥੇ ਉਹ ਡੈਜ਼ਿਗਨੇਟਿਡ ਰਿਪਰੈਜ਼ੈਂਟੇਟਿਵ ਬੱਚੇ ਨੂੰ ਪ੍ਰੈਜ਼ੈਂਟ ਕਰ ਰਿਹਾ ਹੁੰਦਾ ਵਾ। ਤਾਂ ਇੱਕ ਮਾਈਨਿਊਟ ਡਿਫਰੈਂਸ ਹੈ GCKey portal ਦੇ ਵਿੱਚ ਫਾਈਲ ਲਾਉਣਾ ਤੇ ਫਿਰ APR portal ਦੇ ਵਿੱਚ ਫਾਈਲ ਲਾਉਣਾ। ਤੇ ਅੱਜ ਦੇ ਟਾਈਮ ਦੇ ਵਿੱਚ ਬਹੁਤ ਬੱਚਿਆਂ ਨੂੰ ਇਹ ਲੱਗ ਰਿਹਾ ਕਿ APR portal ਦੇ ਵਿੱਚ ਫਾਈਲ ਲਾਉਣਾ ਨਾਲ 100% ਵੀਜ਼ਾ ਸਕਸੈਸ ਰੇਟ ਆ ਰਿਹਾ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ APR portal file ਜਿਹੜੀ ਲੱਗਦੀ ਹੈ, ਇਹਦੇ ਵਿੱਚ ਰਿਪਰੈਜ਼ੈਂਟੇਟਿਵ ਇੱਕ ਐਡ ਹੋਣਾ, it's a plus point, but it doesn't make sure ਕਿ ਤੁਹਾਡਾ ਵੀਜ਼ਾ ਜਿਹੜਾ ਵਾ 100% ਹੀ ਆਊਗਾ। Because ਜਦੋਂ ਆਪਾਂ ਕੰਪੇਅਰ ਕਰਦੇ ਹਾਂ GCKey portal ਦੇ ਰਿਜ਼ਲਟਸ ਨੂੰ ਤੇ APR portals ਦੇ ਰਿਜ਼ਲਟਸ ਨੂੰ, ਤਾਂ GCKey ਤੇ ਵੀ ਬੱਚਿਆਂ ਦੇ 2-3 ਰਿਫਿਊਜ਼ਲਸ ਤੋਂ ਬਾਅਦ ਵੀਜ਼ਾਸ ਆ ਰਹੇ ਆ। ਨੋ ਡਾਊਟ ਪਿੱਛੇ ਬਹੁਤ ਸਾਰੇ ਬੱਚਿਆਂ ਦੀਆਂ ਐਪਲੀਕੇਸ਼ਨਸ ਰਿਫਿਊਜ਼ ਹੋਈਆਂ ਸੀ। ਉਹਦਾ ਇੱਕੋ ਇੱਕ ਰੀਜ਼ਨ ਸੀਗਾ ਕਿ ਜਿਹੜੀਆਂ ਫਾਈਲਸ ਲੱਗ ਰਹੀਆਂ ਸੀ, ਉਹਨਾਂ ਦੀ ਪ੍ਰੈਜੈਂਟੇਸ਼ਨ ਜਿੱਦਾਂ ਕੀਤੀ ਜਾ ਰਹੀ ਸੀ, ਉਹ ਇਦਾਂ ਕੀਤੀ ਜਾ ਰਹੀ ਸੀ, ਜਾਂ ਤਾਂ ਬੱਚਾ $2500 ਭਰ ਰਿਹਾ ਸੀਗਾ, ਪੈਲ LOA ਲੈ ਰਿਹਾ ਸੀ, GIC ਵੀ ਨਹੀਂ ਸੀ ਭਰ ਰਿਹਾ ਤੇ ਫੰਡ ਇੰਡੀਆ ਦੇ ਵਿੱਚ ਰਿਫਲੈਕਟ ਕਰਦਾ ਪਿਆ ਸੀ। ਤਾਂ ਬੱਚਿਆਂ ਦੀ ਜਿਹੜੀ ਉਹ ਐਪਲੀਕੇਸ਼ਨਸ ਸਬਮਿਟ ਹੋਈਆਂ ਨੇ ਉਸ ਟਾਈਮ ਤੇ, ਤਾਂ ਉਹ ਇੰਨੀ ਕੁ ਪ੍ਰੈਜੈਂਟੇਸ਼ਨ ਖਰਾਬ ਸੀ ਜਿਸ ਦੇ ਕਰਕੇ ਐਮਬੈਸੀ ਵੱਲੋਂ ਵੀਜ਼ਾ ਸਕਸੈਸ ਰੇਟ ਬਹੁਤ ਘਟਾਇਆ ਗਿਆ। ਇਹ ਮੇਰੀ ਇੱਕ ਅਜ਼ੰਪਸ਼ਨ ਆ, ਮੈਂ ਇੱਥੇ ਕੋਈ ਵੀ ਤੁਹਾਨੂੰ ਰਿਜਿਡ ਓਪੀਨੀਅਨ ਨਹੀਂ ਦੇ ਰਿਹਾ ਜਾਂ ਫਿਰ ਮੈਂ ਕੋਈ ਐਮਬੈਸੀ ਵੱਲੋਂ ਕੋਈ ਐਕਸਪਲੇਨੇਸ਼ਨ ਨਹੀਂ ਦੇ ਰਿਹਾ। ਜੋ ਮੇਰੀ ਇੱਕ ਅਜ਼ੰਪਸ਼ਨ ਆ, ਜੋ ਮੇਰਾ ਐਕਸਪੀਰੀਅੰਸ ਆ, ਮੈਂ ਉਹਦੇ ਅਕੋਰਡਿੰਗਲੀ ਤੁਹਾਨੂੰ ਗਾਈਡ ਕਰ ਰਿਹਾ ਕਿ ਪਿੱਛੇ ਰਿਫਿਊਜ਼ਲਸ ਆਉਣ ਦਾ ਕਾਰਨ ਇਹ ਸੀ। ਬਟ ਹੁਣ ਤੁਸੀਂ ਕੀ ਕਰ ਸਕਦੇ ਹੋ? ਹੁਣ ਤੁਸੀਂ ਆਪਦੀ ਜਿਹੜੀ ਫਾਈਲ ਪ੍ਰੈਜੈਂਟੇਸ਼ਨ ਆ, ਉਹਦੇ ਤੇ ਫੋਕਸ ਕਰੋ ਕਿ ਤੁਸੀਂ ਕਿਹੜੇ ਕਾਲਜ ਦੇ ਵਿੱਚ ਅਪਲਾਈ ਕਰਦੇ ਹੋ। ਕੋਸ਼ਿਸ਼ ਕਰੋ ਤੁਸੀਂ ਇਹਨਾਂ ਪੰਜ ਗੱਲਾਂ ਦਾ ਧਿਆਨ ਰੱਖੋ। ਪਹਿਲਾ ਕਿ ਤੁਹਾਡਾ ਪ੍ਰੋਗਰਾਮ ਰੈਲੇਵੈਂਟ ਹੋਵੇ ਐਂਡ ਜਿਹੜੀ ਤੁਸੀਂ ਸਟੇਟਮੈਂਟ ਆਫ ਪਰਪਸ ਲਿਖਦੇ ਪਏ ਹੋ, ਕੋਸ਼ਿਸ਼ ਕਰੋ it should be naturally written ਤੇ ਉਹਦੇ ਵਿੱਚ ਤੁਹਾਡਾ ਪ੍ਰੋਗਰਾਮ ਰੈਲੇਵੈਂਟ ਐਕਸਪ੍ਰੈਸ ਕਰਨ ਦੇ ਲਈ ਸੋਲਿਡ ਪੁਆਇੰਟਸ ਹੋਣ। ਇਹ ਨਹੀਂ ਹੈਗਾ ਕਿ ਇੱਕ ਪੈਰਾਗ੍ਰਾਫ ਲਿਖਤਾ ਜਿਹਦੇ ਵਿੱਚ ਤੁਸੀਂ ਕੋਈ ਇਨਸੀਡੈਂਸ ਲਿਖਤਾ ਕਿ ਨਹੀਂ, ਮੈਂ ਬਚਪਨ ਦੇ ਵਿੱਚ ਆਹ ਚੀਜ਼ ਕੀਤੀ ਸੀ ਤੇ ਹੁਣ ਮੈਨੂੰ ਲੱਗਦਾ ਮੈਂ ਇਹ ਪ੍ਰੋਗਰਾਮ ਲੈ ਕੇ ਜਾ ਰਿਹਾ। ਰਿਮੈਂਬਰ ਗਾਇਜ਼ ਕਿ ਪੁਰਾਣੇ ਜਿਹੜੇ ਪੈਟਰਨਸ ਨੇ SOP ਦੇ, ਉਹ ਹਮੇਸ਼ਾ ਚੇਂਜ ਹੁੰਦੇ ਨੇ। ਇਸੇ ਕਰਕੇ ULO ਦੇ ਵਿੱਚ ਅਸੀਂ ਪੂਰੀ ਟੀਮ ਹਰ ਰੋਜ਼ ਇੱਕ ਨਵੇਂ ਪੈਟਰਨ ਨੂੰ ਡਿਸਕਸ ਕਰਦੇ ਹਾਂ, ਕਿਉਂਕਿ ਹਰ ਇੱਕ ਪ੍ਰੋਫਾਈਲ ਆਪਦੇ ਨੇਚਰ ਦੇ ਵਿੱਚ ਡਿਫਰੈਂਟ ਹੁੰਦੀ ਹੈ। ਤਾਂ ਸਟੇਟਮੈਂਟ ਆਫ ਪਰਪਸ ਦੇ ਵਿੱਚ ਪਹਿਲੀ ਚੀਜ਼ ਜਿਹੜੀ ਤੁਹਾਨੂੰ ਧਿਆਨ ਰੱਖਣ ਦੀ ਲੋੜ ਆ ਆਪਦੀ ਫਾਈਲ ਲਾਉਣ ਵੇਲੇ, ਕਿ ਸਟੇਟਮੈਂਟ ਆਫ ਪਰਪਸ ਦੇ ਵਿੱਚ ਤੁਹਾਡੀ ਪ੍ਰੋਗਰਾਮ ਰੈਲੇਵੈਂਸੀ ਨੂੰ ਬਹੁਤ ਚੰਗੀ ਤਰ੍ਹਾਂ ਐਕਸਪਲੇਨ ਕੀਤਾ ਹੋਵੇ।
ਨੰਬਰ 2 ਤੇ, always pay your tuition fees in full. ਇਹਦਾ ਮੀਨਿੰਗ ਕੀ ਹੈ ਕਿ ਜਦੋਂ ਤੁਸੀਂ ਆਪਦੀ ਫਾਈਲ ਨੂੰ ਪ੍ਰੈਜ਼ੈਂਟ ਕਰਦੇ ਹੋ, ਤਾਂ ਤੁਸੀਂ ਜਦੋਂ ਇੱਕ ਸਾਲ ਦੀ ਪੂਰੀ ਫੀਸ ਭਰ ਸਕਦੇ ਹੋ ਤੇ ਭਰਦੇ ਹੋ ਐਂਡ ਉਹਦੇ ਪ੍ਰੂਫਸ ਤੁਸੀਂ ਅਟੈਚ ਕਰਦੇ ਹੋ, ਸਵਿਫਟ ਕਾਪੀਜ਼ ਅਟੈਚ ਕਰਦੇ ਹੋ, ਕਾਲਜ ਵੱਲੋਂ LOA attach ਕਰਦੇ ਹੋ, ਜਿਹਦੇ ਵਿੱਚ ਤੁਹਾਡਾ ਕਲੀਅਰਲੀ ਟਿਕ ਮਾਰਕ ਕੀਤਾ ਹੁੰਦਾ ਕਿ ਫੀਸ is prepaid and ਜਿੰਨੀ ਵੀ ਅਮਾਉਂਟ ਤੁਸੀਂ ਪੇ ਕੀਤੀ ਹੁੰਦੀ ਹੈ, ਉੱਥੇ ਲਿਖੀ ਹੁੰਦੀ ਹੈ। ਤਾਂ it gives visa officer the confidence that you are financially independent. Number 3, always pay your GIC, ਜਾਂ ਫਿਰ GIC ਨਹੀਂ ਪੇ ਕਰਨੀ, ਤੁਸੀਂ ਚੈੱਕ ਇਨ ਅਕਾਊਂਟ ਖੁਲਵਾ ਕੇ ਵੀ ਉਹਦੇ ਵਿੱਚ ਜੋ ਅਮਾਉਂਟ ਐਮਬੈਸੀ ਨੇ ਦਿੱਤੀ ਹੈ, that is 20,635 CAD, ਉਹ ਤੁਸੀਂ ਰਿਫਲੈਕਟ ਕਰਨੀ ਹੀ ਕਰਨੀ ਹੈ, because that is the living cost of a student per year. $20,635, India ਦਾ ਲਗਭਗ 13 ਲੱਖ ਦੇ ਆਸ-ਪਾਸ, ਜੋ ਇੱਕ ਖਰਚਾ ਗਵਰਨਮੈਂਟ ਵੱਲੋਂ ਦੱਸਿਆ ਗਿਆ ਕਿ ਇੱਕ ਬੱਚੇ ਦੀ ਲਿਵਿੰਗ ਕਾਸਟ ਸਾਲ ਦੇ ਵਿੱਚ ਇੰਨੀ ਹੁੰਦੀ, ਤਾਂ ਸਾਨੂੰ ਇਹਦੇ ਬਰਾਬਰ ਫੰਡਸ ਚਾਹੀਦੇ। ਹੁਣ ਵਾਈ GIC? Because GIC ਇੱਕ ਸਿਕਿਉਰਡ ਐਂਡ ਸੀਲਡ ਫੰਡਸ ਹੁੰਦੇ ਨੇ ਐਂਡ ਤੁਸੀਂ ਉਦੋਂ ਹੀ ਵਿਡਰਾਅ ਕਰ ਸਕਦੇ ਹੋ ਜਾਂ ਜਦੋਂ ਤੁਹਾਡਾ ਵੀਜ਼ਾ ਆ ਜਾਂਦਾ, ਤੁਸੀਂ ਉੱਥੇ ਪਹੁੰਚ ਜਾਂਦੇ ਹੋ, ਜਾਂ ਫਿਰ ਜਦੋਂ ਤੁਹਾਡੀ ਰਿਫਿਊਜ਼ਲ ਆ ਜਾਂਦੀ ਹੈ। ਤਾਂ ਇਹ ਬਹੁਤ ਵੱਡਾ ਫੈਕਟਰ ਆ ਤੁਹਾਨੂੰ ਵੀਜ਼ਾ ਦਿਵਾਉਣ ਦੇ ਵਿੱਚ। ਫੋਰਥ ਨੰਬਰ ਤੇ ਮੈਂ ਗੱਲ ਕਰਾਂ, use your own credit card. ਤੁਸੀਂ ਐਪਲੀਕੇਸ਼ਨ ਲੌਜ ਕਰਵਾਉਣੀ ਹੈ, ਏਜੰਟ ਕਰ ਰਿਹਾ, ਕੰਸਲਟੈਂਟ ਕਰ ਰਿਹਾ, ਤੁਹਾਡਾ ਕੋਈ ਕਜ਼ਨ ਕਰ ਰਿਹਾ ਜਾਂ ਫਿਰ ਤੁਸੀਂ ਖੁਦ ਕਰ ਰਹੇ ਹੋ, please try to use your own credit cards and use Visa and Mastercard. ਤੁਹਾਡੀ ਇੰਟਰਨੈਸ਼ਨਲ ਪੇਮੈਂਟਸ ਔਨ ਹੋਣ, ਸੋ that ਕਿ ਤੁਹਾਨੂੰ ਕੱਲ੍ਹ ਨੂੰ ਇਹ ਪ੍ਰੋਬਲਮ ਨਾ ਆਵੇ ਕਿ ਜਿਹੜੀ ਪੇਮੈਂਟ ਕੀਤੀ ਗਈ ਹੈ, ਉਹ ਕਿਸੇ ਕੰਸਲਟੈਂਟ ਦੇ ਕਾਰਡ ਤੋਂ ਕੀਤੀ ਗਈ ਹੈ, ਕਿਉਂਕਿ ਪਿੱਛੇ ਬਹੁਤ ਸਾਰੀਆਂ ਕੰਪਲੇਂਟਸ ਆਈਆਂ ਸੀ ਜਿਨ੍ਹਾਂ ਦੇ ਵਿੱਚ ਬੱਚਿਆਂ ਤੇ ਐਮਬੈਸੀ ਨੇ ਇੱਕ ਡਾਊਟ ਰੇਜ਼ ਕੀਤਾ ਸੀਗਾ ਕਿ ਤੁਹਾਡੀ ਜਿਹੜੀ ਕਾਰਡ ਦੀ ਪੇਮੈਂਟ ਹੋਈ, ਐਮਬੈਸੀ ਪੇਮੈਂਟ ਹੋਈ ਆ, it belongs to other applications. ਤਾਂ ਇੱਕ ਗਰੁੱਪ ਐਪਲੀਕੇਸ਼ਨ ਦਾ ਜਿਸ ਦੇ ਵਿੱਚ ਅਸੀਂ ਤੁਹਾਡੀ ਐਪਲੀਕੇਸ਼ਨ ਚੱਕੀ ਆ ਐਂਡ ਜਿਹੜਾ ਗਰੁੱਪ ਬਣਿਆ, ਉਹ ਬਣਿਆ ਹੀ ਤਾਂ ਕਰਕੇ ਕਿਉਂਕਿ ਇੱਕ ਕਾਰਡ ਯੂਜ਼ ਕੀਤਾ ਗਿਆ। ਤਾਂ ਉਹਦੇ ਲਈ ਕੁਝ ਬੱਚਿਆਂ ਨੂੰ PFL ਵੀ ਆਏ ਸੀ ਤੇ ਕੁਝ ਬੱਚਿਆਂ ਦਾ ਜਿਹੜਾ ਵੀਜ਼ਾ ਉਹ ਵੀ ਰਿਵੋਕ ਕਰ ਦਿੱਤਾ ਗਿਆ ਸੀ। So use your own credit card for your payments. Number 5th, don't use any fake documents. ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਐਮਬੈਸੀ ਤਾਂ ਇਸ ਚੀਜ਼ ਤੇ ਸਟ੍ਰਿਕਟ ਹੁੰਦੀ ਹੈ। ਤੁਹਾਨੂੰ ਕਦੇ ਵੀ ਪ੍ਰੋਵੀਜ਼ਨਲ ਫੇਅਰਨੈਸ ਲੈਟਰ ਆ ਸਕਦਾ ਕਿ ਤੁਹਾਡੇ ਇਸ ਡਾਕੂਮੈਂਟ ਤੇ ਸਾਨੂੰ ਡਾਊਟ ਹੈ, ਤੁਸੀਂ ਇਹਦੀ ਜਸਟੀਫਿਕੇਸ਼ਨ ਪ੍ਰੋਵਾਈਡ ਕਰੋ, ਤਾਂ ਉੱਥੇ there are 99.9% chances ਕਿ ਤੁਹਾਡੇ ਤੇ 5 ਇਅਰਸ ਦਾ ਬੈਨ ਇੰਪੋਜ਼ ਹੋ ਸਕਦਾ। ਸੋ ਕਦੇ ਵੀ ਆਪਦੇ ਗੈਪ ਨੂੰ ਜਾਂ ਫਿਰ ਕਦੇ ਵੀ ਆਪਦੇ ਐਜੂਕੇਸ਼ਨਲ ਡਾਕੂਮੈਂਟਸ ਦੇ ਵਿੱਚ ਕੁਝ ਵੀ ਇਦਾਂ ਦੀ ਫਰਾਡੂਲੈਂਟ ਐਕਟੀਵਿਟੀ ਕਰਨ ਦੀ ਕੋਸ਼ਿਸ਼ ਨਾ ਕਰੋ ਕਿ ਤੁਹਾਡਾ ਕੀਤਾ ਕਰਾਇਆ ਜਿਹੜਾ ਕੰਮ ਆ, ਉਹ ਬਿਲਕੁਲ ਹੀ ਖਤਮ ਹੋ ਜਾਵੇ। ਤਾਂ ਅਸੀਂ ULO education ਦੇ ਵਿੱਚ ਹਮੇਸ਼ਾ ਇਸ ਚੀਜ਼ ਦੇ ਵਿਰੁੱਧ ਬੋਲੇ ਆ। ਇਹ ਜਿਹੜੀ ਠੱਗੀ ਹੈ ਗੈਪ ਦੀ, ਇਹਦੇ ਵਿਰੁੱਧ ਬੋਲਦੇ ਰਹੇ ਆ, because ਇੱਕ ਤਾਂ ਇਹ ਠੱਗੀ ਆ, ਬੱਚਿਆਂ ਦਾ ਪੈਸਾ ਠੱਗਿਆ ਜਾ ਰਿਹਾ, ਦੂਸਰਾ ਉਹਨਾਂ ਦੇ ਭਵਿੱਖ ਨਾਲ ਖਿਲਵਾੜ ਬਹੁਤ ਵੱਡਾ ਹੁੰਦਾ, ਕਿਉਂਕਿ ਜਦੋਂ ਬੱਚੇ ਦਾ ਬੈਨ ਲੱਗ ਜਾਂਦਾ ਤਾਂ ਬੱਚੇ ਦੇ ਪੱਲੇ ਕੁਝ ਵੀ ਨਹੀਂ ਰਹਿੰਦਾ। ਫॉर 5 ਇਅਰਸ ਉਹਨੂੰ ਕਿਤੇ ਨਾ ਕਿਤੇ ਆਪਦੇ ਪਲਾਨਸ ਜਿਹੜੇ ਆ ਉਸ ਹਿਸਾਬ ਨਾਲ ਚੇਂਜ ਕਰਨੇ ਪੈਂਦੇ ਐਂਡ ਬਹੁਤ ਸਾਰਾ ਪੈਸਾ ਜਿਹੜਾ ਵਾ ਉਹ ਵੇਸਟ ਕਰ ਚੁੱਕਿਆ ਹੁੰਦਾ।
ਤਾਂ ਕਦੇ ਵੀ ਆਪਦੀ ਐਪਲੀਕੇਸ਼ਨ ਦੇ ਵਿੱਚ ਇਦਾਂ ਦਾ ਡਾਕੂਮੈਂਟ ਨਾ ਲਾਓ। ਐਂਡ ਖਾਸ ਕਰਕੇ ਜੇ ਮੈਂ ਅੱਜ ਦੇ ਟਾਈਮ ਦੇ ਵਿੱਚ ਗੱਲ ਕਰਾਂ, ਤਾਂ ਬਹੁਤ ਸਾਰੀਆਂ ਯੂਨੀਵਰਸਿਟੀਜ਼ ਹੁਣ ਬੱਚਿਆਂ ਨੂੰ ਕ੍ਰਾਸ ਕੁਐਸਚਨ ਕਰਦੀਆਂ ਨੇ ਜਦੋਂ ਉਹਨਾਂ ਦੀ ਓਰੀਐਂਟੇਸ਼ਨ ਹੁੰਦੀ ਹੈ। ਇਹ ਬੜੀ ਧਿਆਨ ਦੇ ਵਿੱਚ ਰੱਖਣ ਵਾਲੀ ਗੱਲ ਹੈ ਕਿ ਜਦੋਂ ਓਰੀਐਂਟੇਸ਼ਨ ਹੁੰਦੀ ਹੈ, ਯੂਨੀਵਰਸਿਟੀਜ਼ ਬੱਚਿਆਂ ਨੂੰ ਪੁੱਛਦੀ ਹੈ ਕਿ ਤੁਸੀਂ ਸਾਨੂੰ ਆਹ ਡਾਕੂਮੈਂਟ ਸਬਮਿਟ ਕੀਤੇ ਸੀਗੇ, have you worked there, what is the name of the CEO, ਜਿੱਥੇ ਤੁਸੀਂ ਕੰਮ ਕੀਤਾ ਉੱਥੋਂ ਦੇ ਕੰਪਨੀ ਦਾ CEO ਕੌਣ ਹੈ, ਮੈਨੇਜਰ ਕੌਣ ਹੈ, ਤੁਹਾਡੇ ਕੋਲੀਗਸ ਨਾਲ ਗੱਲ ਕਰਾਓ। ਤਾਂ ਬੱਚਿਆਂ ਕੋਲੇ ਕੋਈ ਆਨਸਰਸ ਨਹੀਂ ਸੀਗੇ। ਜਦੋਂ ਏਜੰਟ ਤੁਹਾਡੀ ਫਾਈਲ ਫੜਦਾ ਇੰਡੀਆ ਦੇ ਵਿੱਚ, 5 ਸਾਲ ਦਾ ਗੈਪ ਹੁੰਦਾ, ਕਹਿੰਦਾ ਕੋਈ ਨਹੀਂ, ਐਕਸਪੀਰੀਅੰਸ ਆਨਲਾਈਨ ਬੋਲੂਗਾ, ਪਰ ਕਦੇ ਵੀ ਉਹਦੀ ਜਸਟੀਫਿਕੇਸ਼ਨ ਜਿਹੜੀ ਆ ਉਹ ਨਹੀਂ ਦਿੰਦਾ ਤੇ ਬੱਚਾ ਆਖਰ ਫਸ ਜਾਂਦਾ ਜੇ ਉਹਦਾ ਵੀਜ਼ਾ ਆ ਵੀ ਜਾਂਦਾ। ਸੋ ਅਸੀਂ ਹਾਈਲੀ ਰਿਕਮੈਂਡ ਕਰਦੇ ਹਾਂ ਕਿ ਤੁਸੀਂ ਕਦੇ ਵੀ ਆਪਦੀ ਫਾਈਲ ਦੇ ਵਿੱਚ ਕੋਈ ਵੀ ਫੇਕ ਡਾਕੂਮੈਂਟ ਲਾਉਣ ਦੀ ਬਿਲਕੁਲ ਵੀ ਕੋਸ਼ਿਸ਼ ਨਾ ਕਰੋ, because it's unethical and it's unlawful, ਇੱਕ ਕ੍ਰਾਈਮ ਆ, ਤਾਂ ਇਹਦਾ ਸਾਥ ਨਾ ਦਿਓ। So these are the 5 tips that you need to get a Canada study permit in 2025. Video ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਇਮੀਗ੍ਰੇਸ਼ਨ ਅਪਡੇਟਸ ਤੇ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਹੀ ਜਾਣਕਾਰੀ ਦਊਂਗਾ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਬਹੁਤ ਧੰਨਵਾਦ।